ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਗੱਲ ਕਲੀਅਰ ਕਰਦਾ, ਮੇਰਾ ਹੁਣ ਰਿਸ਼ਤਾ ਰਹਿ ਨਹੀਂ ਗਿਆ ਉੱਥੇ, ਵਰਤਨ ਜੋਗੀ ਤਾਂ ਮੈਂ ਰਹੀ ਨਹੀਂ, ਕਿਉਂਕਿ ਜੇ ਮੈਂ ਸਹੁਰਿਆਂ 'ਚ ਰਹਿਣਾ, ਇੱਕ ਹਿਸਾਬ ਦਾ ਮੈਨੂੰ ਸਾਰੇ ਪਾਸੇ ਬਦਨਾਮ ਕਰਤਾ। ਹਰ ਕੋਈ ਕਹਿੰਦਾ ਤੇਰੀ ਮਾਂ ਨੇ ਇਦਾਂ ਕਰਾਤਾ, ਤੇਰੀ ਮਾਂ ਨੇ ਇਦਾਂ ਕਰਾਤਾ।
ਗਾਇਜ਼ ਵੀਰੇ ਵਾਲੀ ਮਨਪ੍ਰੀਤ ਭੈਣ ਨਾਲ ਹੋਇਆ ਧੱਕਾ। ਜੀ ਹਾਂ, ਮਨਪ੍ਰੀਤ ਭੈਣ ਨੂੰ ਤਾਂ ਲਗਭਗ ਹਰ ਕੋਈ ਜਾਣਦਾ ਹੀ ਹੋਵੇਗਾ, ਜੋ ਆਪਣੀਆਂ ਮਨੋਰੰਜਕ ਵੀਡੀਓਜ਼ ਕਰਕੇ ਅਕਸਰ ਚਰਚਾ ਵਿੱਚ ਰਹਿੰਦੀ ਹੈ ਅਤੇ ਲੋਕ ਵੀ ਇਸ ਭੈਣ ਨੂੰ ਬੇਹੱਦ ਪਸੰਦ ਕਰਦੇ ਹਨ। ਲੱਖਾਂ ਫਾਲੋਅਰ ਹੋਣ ਦੇ ਬਾਵਜੂਦ ਵੀ ਇਸ ਭੈਣ ਵਿੱਚ ਕਦੇ ਅੱਜ ਤੱਕ ਕਿਸੇ ਤਰ੍ਹਾਂ ਦਾ ਹੰਕਾਰ ਨਹੀਂ ਵੇਖਣ ਨੂੰ ਮਿਲਿਆ, ਪਰ ਹੁਣ ਮਨਪ੍ਰੀਤ ਭੈਣ ਵਿਵਾਦਾਂ ਵਿੱਚ ਘਿਰ ਚੁੱਕੀ ਹੈ। ਦਰਅਸਲ ਅਮਨ ਰੰਧਾਵਾ ਅਤੇ ਬਹਾਦਰ ਵੱਲੋਂ ਇਸ ਭੈਣ ਤੇ ਦੋਸ਼ ਲਗਾਏ ਗਏ ਹਨ ਕਿ ਇਹ ਆਪਣੀ ਮਾਂ ਅਤੇ ਭਤੀਜੇ ਭਤੀਜੀ ਦੇ ਨਾਂ ਤੇ ਲੋਕਾਂ ਕੋਲੋਂ ਪੈਸੇ ਮੰਗਵਾਉਂਦੀ ਹੈ। ਗੱਲ ਇੰਨੀ ਵੱਧ ਗਈ ਕਿ ਇਸ ਭੈਣ ਦੇ ਘਰ ਵਿੱਚ ਕਲੇਸ਼ ਪੈ ਗਿਆ ਅਤੇ ਉਸ ਦੇ ਦੱਸਣ ਮੁਤਾਬਕ ਹੁਣ ਉਹ ਆਪਣੇ ਪੇਕੇ ਘਰ ਵਿੱਚ ਨਹੀਂ ਜਾ ਸਕਦੀ। ਅੱਜ ਭਰੇ ਮਨ ਨਾਲ ਮਨਪ੍ਰੀਤ ਭੈਣ ਲਾਈਵ ਆਈ ਅਤੇ ਉਸਨੇ ਆਪਣਾ ਪੱਖ ਰੱਖਿਆ। ਸੁਣੋ ਉਸਨੇ ਇਸ ਮਾਮਲੇ ਬਾਰੇ ਕੀ ਕੁਝ ਕਿਹਾ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਸੋਸ਼ਲ ਮੀਡੀਆ ਤੇ ਤੁਹਾਨੂੰ ਪਤਾ ਹੀ ਆ ਹਨਾ, ਜਿਵੇਂ ਕਿ ਜੋ ਵੀ ਮੇਰੇ ਬਾਰੇ ਗੱਲਾਂ ਬਾਤਾਂ ਚੱਲ ਰਹੀਆਂ ਨੇ ਵੀ ਪੈਸੇ ਖਾ ਗਈ ਭਰਾ ਭਰਜਾਈ ਦੇ ਬੱਚਿਆਂ ਦੇ, ਤੇ ਮੈਂ ਕਿਹਾ ਸੀ ਪ੍ਰੂਫ ਰੱਖੋ। ਉਹਨਾਂ ਨੇ ਮੇਰੀ ਮਾਂ ਦੀ ਰਿਕਾਰਡਿੰਗ ਰੱਖਤੀ, ਜਿਹਦੇ 'ਚ ਉਹ ਕਹੀ ਜਾਂਦੀ ਆ ਸਾਨੂੰ ਤਾਂ ਕਿਸੇ ਨੇ ਕਿਹਾ ਵੀ ਇਹ ਪੈਸੇ ਇਹਨੂੰ ਆਏ ਆ, ਪ੍ਰੂਫ ਹੈ ਨਹੀਂ। ਬਸ ਐਂ ਕਹਿ ਕੇ ਉਹਨਾਂ ਨੇ ਸਾਰਿਆਂ ਨੇ ਸੱਚ ਮੰਨ ਲਿਆ, ਸਾਰੇ ਮੇਰੀਆਂ ਚੱਕ ਕੇ ਪੋਸਟਾਂ ਪਾਈ ਜਾਂਦੇ ਹਨਾ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਗੱਲ ਕਲੀਅਰ ਕਰਦਾ, ਮੇਰਾ ਹੁਣ ਰਿਸ਼ਤਾ ਰਹਿ ਨਹੀਂ ਗਿਆ ਉੱਥੇ, ਵਰਤਨ ਜੋਗੀ ਤਾਂ ਮੈਂ ਰਹੀ ਨਹੀਂ, ਕਿਉਂਕਿ ਜੇ ਮੈਂ ਸਹੁਰਿਆਂ 'ਚ ਰਹਿਣਾ, ਇੱਕ ਹਿਸਾਬ ਦਾ ਮੈਨੂੰ ਸਾਰੇ ਪਾਸੇ ਬਦਨਾਮ ਕਰਤਾ। ਹਰ ਕੋਈ ਕਹਿੰਦਾ ਤੇਰੀ ਮਾਂ ਨੇ ਇਦਾਂ ਕਰਾਤਾ, ਤੇਰੀ ਮਾਂ ਨੇ ਇਦਾਂ ਕਰਾਤਾ। ਤੇ ਬਾਕੀ ਮੈਂ ਰੱਬ ਨੂੰ ਪ੍ਰੂਫ ਦੇਣਾ, ਉਹਨੂੰ ਪਤਾ ਮੈਂ ਕੀ ਆ ਤੇ ਮੈਂ ਕੀ ਕੀਤਾ ਕੀ ਨਹੀਂ, ਠੀਕ ਆ। ਕਿਸੇ ਨੂੰ ਮੈਂ ਪ੍ਰੂਫ ਨਹੀਂ ਦੇਣਾ। ਤੇ ਬਾਕੀ ਜੋ ਤੁਹਾਡਾ ਦਿਲ ਕਰਦਾ ਵੀਰੇ ਸਮਝੀ ਜਾਓ। ਤੇ ਚਲੋ ਠੀਕ ਆ, ਸਾਰਿਆਂ ਨੂੰ ਸਪੋਰਟ ਕਰਨ ਵਾਲਿਆਂ ਦਾ ਧੰਨਵਾਦ ਵੀਰੇ। ਹਾਂਜੀ ਗਾਇਸ ਵੀਰੇ, ਜਿਹੜੇ ਸਮਾਜ ਸੇਵੀ ਬਣੇ ਸੀ ਨਾ, ਮੇਰੇ ਖਿਲਾਫ ਵੀਡੀਓ ਪਾਉਂਦੇ ਸੀ ਜਿਹੜੇ ਸਮਾਜ ਸੇਵੀ, ਠੀਕ ਆ, ਲੋ ਵੀ ਹੁਣ ਚੱਕੋ ਤੁਸੀਂ ਜ਼ਿੰਮੇਵਾਰੀ ਸਾਡੇ ਘਰ ਦੀ, ਠੀਕ ਆ। ਤੁਸੀਂ ਕਹਿੰਦੇ ਸੀ ਨਾ ਕਹਿ ਦੇ ਤੂੰ ਵੀ ਤੇਰੇ ਨਹੀਂ ਲੱਗਦੇ ਕੁਛ, ਹੁਣ ਚੱਕੋ। ਤੁਸੀਂ ਸਾਡੇ ਘਰ 'ਚ ਪਵਾੜ ਪਾਤਾ ਵੀਡੀਓ ਪਵਾ ਪਵਾ ਕੇ, ਤੁਹਾਨੂੰ ਸਾਡੇ ਘਰ ਦੇ ਮਸਲੇ ਦਾ ਨਹੀਂ ਪਤਾ ਸੀ। ਜੇ ਮੇਰਾ ਘਰ ਦੇ ਆਏ ਵੀ ਸੀ ਤੁਹਾਡੇ ਕੋਲ, ਤੁਸੀਂ ਕਹਿੰਦੇ ਭਾਈ ਆਪਦੀ ਕੁੜੀ ਨਾਲ ਬਹਿ ਕੇ ਨਿਬੇੜੋ, ਠੀਕ ਆ, ਸੋਸ਼ਲ ਮੀਡੀਆ ਤੇ ਨਾ ਉਹਨੂੰ ਐ ਕਰੋ, ਜੇ ਕੋਈ ਗੱਲ ਸੀਗੀ, ਠੀਕ ਆ। ਤੇ ਹੁਣ ਚੱਕੋ ਵੀਰੇ ਜ਼ਿੰਮੇਵਾਰੀ ਤੁਸੀਂ, ਤੇ ਤੁਹਾਨੂੰ ਚੱਕਣੀ ਪੈਣੀ ਆ, ਬੱਚਿਆਂ ਦੀ ਵੀ, ਮੇਰੇ ਮਾਪਿਓ ਦੀ ਵੀ, ਠੀਕ ਆ ਨਾ। ਤੇ ਮੇਰੇ ਵੱਲੋਂ ਤਾਂ ਤੁਸੀਂ ਬਹੁਤ ਸੋਹਣੀ ਕਰਾਤੀ, ਸਾਡੇ ਘਰ ਉਜਾੜ ਕੇ ਰੱਖਤਾ ਤੁਸੀਂ, ਤੁਹਾਡਾ ਕੰਮ ਹੀ ਇਹੀ ਆ, ਠੀਕ ਆ। ਅੱਗੇ ਤੁਸੀਂ ਉਹ ਨੂਰਕਿਆਂ ਨੂੰ ਪਿੰਡ ਚੋਂ ਕਢਾਤਾ। ਤੁਹਾਨੂੰ ਸੋਸ਼ਲ ਮੀਡੀਆ ਤੇ ਤੁਸੀਂ ਕੀ ਸੁਧਾਰ ਕਰਦੇ ਹੋ ਬਈ? ਤੁਸੀਂ ਕੀ ਕਰਦੇ ਹੋ? ਘਰ ਤੜਾਉਂਦੇ ਹੋ?
ਹੁਣ ਤੁਸੀਂ ਇਸ ਪੂਰੇ ਮਾਮਲੇ ਬਾਰੇ ਕੀ ਸੋਚਦੇ ਹੋ, ਕਮੈਂਟ ਕਰਕੇ ਜਰੂਰ ਦੱਸੋ ਤੇ ਹਰ ਇੱਕ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲੋ। ਧੰਨਵਾਦ।